ਜਾਂ ਤਾਂ ਇਹਦਾ ਗੋਹਾ ਚੱਕੋ।
ਅਸੀਂ ਕੋਈ ਚੱਕਦੇ, ਟਰਾਲੀ ਲੱਗੀ, ਟਰਾਲੀ ਹਟ।
ਫਿਰ ਆਹ ਕਿੱਥੋਂ ਆ ਗਿਆ? ਆਹ ਤਾਂ ਭਰ ਦਿੱਤਾ। ਨਾ ਮਨੁੱਖਤਾ ਦੇ ਵੱਲ ਦੇਖਦੇ ਆ ਵੀ ਇਹਦੇ ਨਾਲ ਕਿੰਨਾ ਨੁਕਸਾਨ ਹੋ ਰਿਹਾ। ਅਸੀਂ ਆਪਣਾ ਥੋੜਾ ਜਿਹਾ ਲਾਲਚ, ਸਵਾਰਥ। ਸੋ ਸਾਨੂੰ ਸਾਰਿਆਂ ਨੂੰ ਜਾਗਣਾ ਪਊਗਾ, ਹਰ ਬੰਦਾ ਹਰ ਥਾਂ ਤੇ ਜਾ ਨਹੀਂ ਸਕਦਾ।
ਤੇ ਅੱਜ ਤੁਸੀਂ ਜਿੱਦਾਂ ਕਿ ਆ ਹੁਣ ਬੰਨ ਲਵਾ ਰਹੇ ਹੋ, ਬੰਦ ਕਰਾ ਰਹੇ ਹੋ ਆਹ।
ਜੀ, ਕੱਲ ਨੂੰ ਵੀ ਇੱਥੇ ਹੀ ਆ।
ਮੈਂ ਸਾਰੀ ਡੇਅਰੀਆਂ ਨੂੰ ਇੱਥੇ ਜਿਹੜੀਆਂ ਬਾਹਰ ਨੇ, ਇਹਨਾਂ ਨੂੰ ਕਹਿਣਾ ਚਾਹੁੰਦਾ ਕਿ ਅਸੀਂ ਹੁਣ ਡਰੇਨੇਜ ਕਨੈਕਸ਼ਨ ਤੁਹਾਡੇ ਕੱਟਤੇ ਨੇ। ਜੇਕਰ ਤੁਸੀਂ ਇਹਨੂੰ ਦੁਬਾਰਾ ਜੋੜੋਗੇ ਤੇ ਫਿਰ ਸਰਕਾਰੀ ਕੰਮ 'ਚ ਵਿਘਨ ਪਾਉਣ ਵਾਸਤੇ ਤੁਹਾਡੇ ਉੱਤੇ FIR ਕੀਤੀ ਜਾਏਗੀ।
ਕਨੈਕਸ਼ਨ ਇਹਨਾਂ ਦੇ ਤੋੜੇ ਆ, ਇਹ ਦੁਬਾਰਾ ਫਿਰ।
ਅੱਜ ਕਿੰਨਾਂ ਦੇ ਕਨੈਕਸ਼ਨ ਤੇ ਬੰਦ ਕੀਤੇ ਜਾ ਰਹੇ?
ਡੇਅਰੀਆਂ ਦੇ ਜਿਹੜੇ ਹੈਗੇ ਆ, ਜਿਹੜਾ ਗੋਹਾ ਸਿੱਧਾ ਵਿੱਚ ਸਿੱਟਦੇ ਆ, ਤੇ ਉਹਨਾਂ ਦੇ ਵਾਸਤੇ ਜਿਹੜੇ ਹੈਗੇ ਅੱਜ ਕਮਿਸ਼ਨਰ ਸਾਹਿਬ, ਖਹਿਰਾ ਸਾਹਿਬ ਤੇ ADC, DDPO, ਸਾਰੇ ਡਰੇਨ ਵਿਭਾਗ, ਪੋਲੂਸ਼ਨ ਕੰਟਰੋਲ ਬੋਰਡ, ਇਹ ਸਾਰੇ ਅਧਿਕਾਰੀ ਵੀ ਆਏ ਆ ਤੇ ਅੱਜ ਇਹਨਾਂ ਦਾ ਫਿਰ ਜਿਹੜਾ ਹੈਗਾ ਇਹਨੂੰ ਡਿਸਕਨੈਕਟ ਕੀਤਾ ਜਾ ਰਿਹਾ।
ਬਾਬਾ ਜੀ, ਪਹਿਲਾਂ ਵੀ ਇਹਨਾਂ ਨੂੰ ਵਾਰਨਿੰਗ ਦਿੱਤੀ ਗਈ ਸੀਗੀ ਕਿ ਇਹਦੇ ਵਿੱਚ
ਹੁਣ ਇਹਦੇ ਵਾਸਤੇ ਹੈ ਕਿ ਜੇਕਰ ਇਹ ਦੁਬਾਰਾ ਇਹਨੂੰ ਜੋੜਨਗੇ ਤਾਂ ਫਿਰ ਇਹਨਾਂ ਦੇ ਉੱਤੇ ਜਿਹੜੇ ਹੈਗੇ ਆ, ਉਹਦੇ ਹਿਸਾਬ ਨਾਲ ਪਰਚਾ ਦਰਜ ਹੋਊਗਾ, ਜਿਹੜਾ ਵੀ ਕੋਈ ਕਰੂਗਾ। ਕਿਉਂਕਿ ਸਾਰਾ ਗੈਰ ਕਾਨੂੰਨੀ, ਗੈਰ ਸੰਵਿਧਾਨਿਕ, ਕਿਸੇ ਨੂੰ ਕੋਈ ਹੱਕ ਨਹੀਂ ਕਿ ਕਿਸੇ ਵੀ ਡਰੇਨ ਦੇ ਵਿੱਚ, ਨਦੀ ਦੇ ਵਿੱਚ, ਦਰਿਆ ਦੇ ਵਿੱਚ, ਚਾਹੇ ਉਹ ਇੰਡਸਟਰੀ ਹੋਵੇ, ਚਾਹੇ ਮਿਊਨਿਸਪਲ ਕਾਰਪੋਰੇਸ਼ਨ ਹੋਵੇ, ਚਾਹੇ ਕੋਈ ਡੇਅਰੀ ਦੇ ਹੋਵੇ, ਇਹਨੂੰ ਪ੍ਰਦੂਸ਼ਿਤ ਨਹੀਂ ਕਰ ਸਕਦੀ। ਇਹ ਸਾਰਾ ਕੁਝ ਵਾਇਲੇਸ਼ਨ ਹੋ ਰਹੀ ਹੈ ਲਗਾਤਾਰ ਤੇ ਇਹਦੇ ਉੱਤੇ ਹੁਣ ਜਿਹੜਾ ਹੈਗਾ ਕੋਰਟ ਵੀ ਜਿਹੜੀ ਹੈਗੀ ਹੈ ਸਖਤਾਈ ਦੇ ਨਾਲ ਕਹਿ ਰਹੀ ਹੈ ਕਿ ਇਹਨਾਂ ਨੂੰ ਬੰਦ ਕਰੋ। ਪ੍ਰਸ਼ਾਸਨ ਵੀ ਜਿਹੜਾ ਹੈਗਾ ਇਹਦੇ ਨਾਲ ਹੁਣ ਬਿਲਕੁਲ ਤਿਆਰ ਆ ਤੇ ਆਉਣ ਵਾਲੇ ਸਮੇਂ ਦੇ ਵਿੱਚ ਜਿੱਥੇ ਜਿੱਥੇ ਵੀ ਇਹ ਸਾਰਾ ਕੁਝ ਹੋ ਰਿਹਾ, ਸਾਰਾ ਬੰਦ ਹੋਣਗੇ।
ਅੱਛਾ, ਤੇ ਮਤਲਬ ਕਿ ਇਹ ਸਿਰਫ ਇੱਧਰਲੇ ਪਾਸੇ ਬੰਦ ਹੋਣਗੀਆਂ?
ਨਹੀਂ, ਸਾਰੇ ਨਹੀਂ, ਨਹੀਂ, ਇਹ ਪਹਿਲਾਂ ਇੱਧਰੋਂ ਸ਼ੁਰੂਆਤ ਇੱਧਰੋਂ ਆ।
ਕਨੈਕਸ਼ਨ? ਅੱਛਾ ਜੀ।
ਇੱਧਰੋਂ ਜਿਹੜਾ ਹੈਗਾ ਇੱਕ ਇਸ ਵੇਲੇ ਜਿਹੜੀ ਹੈਗੀ ਆ ਪ੍ਰੋਬਲਮ ਆ, ਖਹਿਰਾ ਸਾਹਿਬ ਸਾਡੇ ਨਾਲ ਆ, ਕਿਉਂਕਿ ਇਹਨਾਂ ਦਾ ਜਿਹੜਾ ਹੈਗਾ ਇੱਕ ਹਾਈ ਕੋਰਟ ਦੇ ਵਿੱਚ ਕੇਸ ਚੱਲ ਰਿਹਾ। ਉਹਦਾ ਜਿਹੜਾ ਹੈਗਾ ਉਹਦਾ ਵੀ ਹੁਣ 1.5 ਸਾਲ ਹੋ ਗਿਆ, ਉਹਦਾ ਹਜੇ ਹੱਲ ਨਹੀਂ ਹੋਇਆ। ਤੇ ਉਹਦੇ ਨਾਲ ਵੀ ਹੁਣ ਉਹ ਡਿਸਕਸ ਕਰ ਰਹੇ ਕਿ ਜਿੰਨਾ ਚਿਰ ਉਹ ਮਸਲਾ ਹੱਲ ਨਹੀਂ ਹੁੰਦਾ, ਉਹਨਾਂ ਦਾ ਟੈਂਪਰੇਰੀ ਜਿਹੜਾ ਹੈਗਾ ਉਹ ਕੀ ਹੱਲ ਕੀਤਾ ਜਾ ਸਕਦਾ, ਜਿਹੜਾ ਪਾਣੀ ਉਹਦੇ ਵਿੱਚ ਡਿੱਗ ਰਿਹਾ। ਸੋ ਇਹ ਹੋ ਗਿਆ ਤਾਂ ਫਿਰ ਕਿਉਂਕਿ ਮਿਊਨਿਸਪਲ ਕਾਰਪੋਰੇਸ਼ਨ ਦਾ ਫਿਰ ਸਾਰਾ ਜਿਹੜਾ ਹੈਗਾ ਪਾਣੀ ਬੰਦ ਹੋ ਜੂ। ਇੱਥੇ ਇੱਕੋ ਜਗ੍ਹਾ ਦੇ ਉੱਤੇ ਆ ਜਿਹੜਾ ਹਜੇ ਉਹ ਕੇਸ ਚੱਲਣ ਕਰਕੇ ਪੰਪ ਜਿਹੜਾ ਹੈਗਾ, ਪੰਪ ਸਟੇਸ਼ਨ ਨਹੀਂ ਬਣਿਆ, ਉਹ ਸਟੇ ਕਰਕੇ ਉਹਦੀ ਪ੍ਰੋਬਲਮ ਆ ਰਹੀ ਹੈ।
ਅੱਛਾ ਬਾਬਾ ਜੀ, ਕਿਤੇ ਨਾ ਕਿਤੇ ਪਹਿਲਾਂ ਵੀ ਕਾਫੀ ਟਾਈਮ ਪਹਿਲਾਂ ਦੇਖ ਰਹੇ ਸੀਗੇ, ਜਦੋਂ ਤੁਸੀਂ ਨਿਰੰਤਰ ਇੱਥੇ ਆ ਰਹੇ ਸੀਗੇ, ਇਹ ਪਾਣੀ ਦੀ ਸਥਿਤੀ ਕਾਫੀ ਸਾਫ਼ ਹੋ ਚੁੱਕਾ ਸੀ,
ਜੀ। ਬਿਲਕੁਲ, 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 ਬਿਲਕੁਲ ਸਾਫ਼ ਹੋ ਰਿਹਾ, ਕਿਉਂਕਿ ਜਿਹੜੇ ਗਰਮੀਆਂ ਤੋਂ ਮਗਰੋਂ ਜਿਹੜਾ ਹੈਗਾ ਅਸੀਂ ਕਾਫੀ ਚਿਰ ਜਿਹੜਾ ਹੈਗਾ ਇੱਥੇ ਨਹੀਂ ਆ ਹੋਇਆ, ਹੋਰ ਸਾਡੇ ਰੁਝੇਵੇਂ ਸੀਗੇ, ਉਧਰ ਚੱਲਦਾ ਸੀ।
ਉਹੀ ਥੋੜੇ ਕੁ ਟਾਈਮ ਦੇ ਵਿੱਚ ਪਾਣੀ
ਹਾਂ, ਫਿਰ ਉਹ ਆ ਨਾ ਕਿ ਇਹਨਾਂ ਨੂੰ ਜਿਹੜੀ ਹੈਗੀ ਆ, ਅਸੀਂ ਆਪਣੀ ਜਿਹਨੂੰ ਆਪਾਂ ਕਹਿੰਦੇ ਵੀ ਸਾਨੂੰ ਸ਼ਰਮ ਨਹੀਂ ਆਉਂਦੀ, ਅਸੀਂ ਨਾ ਮਨੁੱਖਤਾ ਦੇ ਵੱਲ ਦੇਖਦੇ ਆ ਵੀ ਇਹਦੇ ਨਾਲ ਕਿੰਨਾ ਨੁਕਸਾਨ ਹੋ ਰਿਹਾ। ਅਸੀਂ ਆਪਣਾ ਥੋੜਾ ਜਿਹਾ ਲਾਲਚ, ਸਵਾਰਥ, ਦੁੱਧ ਤਾਂ ਅਸੀਂ ਵੇਚ ਦਿੰਦੇ ਆ, ਡੈਰੀਆਂ ਨੂੰ ਵਿੱਚ ਮੁੱਲ ਦਿੰਦੇ ਆ, ਪਰ ਜਿਹੜੀ ਵੇਸਟੇਜ ਆ ਉਹ ਅਸੀਂ ਦਰਿਆ ਸਿੱਟੀ ਜਾ ਰਹੇ ਹਾਂ। ਸੋ ਇਹ ਸਾਰਾ ਜਿਹੜਾ ਹੈਗਾ ਇਹ ਹੁਣ ਸਾਰੇ ਦੇ ਸਾਰੇ ਬੰਦ ਹੋਣਗੇ ਤੇ ਆਉਣ ਵਾਲੇ ਸਮੇਂ ਦੇ ਵਿੱਚ, ਕਿਉਂਕਿ ਦੋ ਜਿਹੜੇ ਹੈਗੇ ਆ ਬਾਇਓਗੈਸ ਪਲਾਂਟ ਉਹ ਵੀ ਲੱਗ ਗਏ ਆ, ਕਾਫੀ ਗੋਹਾ ਉਧਰ ਜਾਣ ਲੱਗ ਪਿਆ।
ਠੀਕ ਹੈ ਜੀ।
ਇਹ ਵੀ ਜਿਹੜਾ ਹੈਗਾ ਗੋਹੇ ਨੂੰ ਇਹ ਤਾਂ ਜਾਣ ਬੁੱਝ ਕੇ ਸਾਰਾ ਕੁਝ ਹੋ ਰਿਹਾ, ਕਿਉਂਕਿ ਹੁਣ ਤੱਕ ਸਾਡੇ ਕੋਲ 300 ਗਊ ਆ ਉੱਥੇ। ਅਸੀਂ ਇੱਕ ਤਿਵਕਾ ਪਾਣੀ ਦਾ ਨਹੀਂ, ਸਾਰੇ ਦਾ ਸਾਰਾ ਗੋਹਾ ਇਕੱਠਾ ਕਰਦੇ ਆ। ਜੇ ਗੋਹਾ ਇਕੱਠਾ ਕਰ ਲਈਏ, ਇਹ ਤਾਂ ਐਨਰਜੀ ਹੈ, ਖੇਤਾਂ ਵਿੱਚ ਜਾਵੇ ਐਨਰਜੀ ਹੈ, ਤੇ ਇਹਦੇ ਜਿਹੜੀ ਹੈਗੀ ਆ ਗੈਸ ਬਣ ਜੇ ਤੇ ਉਹ ਐਕਸਟਰਾ ਉਹਦੀ ਜਿਹੜੀ ਹੈਗੀ ਆ ਉਹਦੀ ਸਲੱਜ ਨਿਕਲਣੀ ਆ, ਉਹ ਵੀ ਜਿਹੜੀ ਹੈਗੀ ਆ ਪੂਰੀ ਖਾਦ ਆ। ਇਹ ਸਾਰਾ ਕੁਝ ਇਹ ਸਮਝ ਲਓ ਮਿਸ ਮੈਨੇਜਮੈਂਟ ਇਹਨੂੰ ਕਹਿ ਲਈਏ ਕਿ ਸਾਡੇ ਕੋਲ ਹੈ ਸੋਨਾ ਹੈ, ਪਰ ਉਹਨੂੰ ਅਸੀਂ ਇਹੋ ਜਿਹੇ ਤਰੀਕੇ ਦੇ ਨਾਲ ਸਿੱਟ ਰਹੇ ਹਾਂ ਜਿਹਦੇ ਨਾਲ ਨੁਕਸਾਨ ਵੀ ਹੋ ਰਿਹਾ ਤੇ ਬਹੁਤ ਵੱਡਾ ਜਿਹੜਾ ਹੈਗਾ ਮੋਹਰੇ ਜਿਹੜੇ ਲੋਕ ਇਸ ਪਾਣੀ ਨੂੰ ਪੀ ਰਹੇ ਆ ਉਹਨਾਂ ਦਾ ਜੀਵਨ ਵੀ ਖਰਾਬ ਹੋ ਰਿਹਾ।
ਤੇ ਕਿਤੇ ਨਾ ਕਿਤੇ ਬਾਬਾ ਜੀ ਆ ਕੁਛ ਹੀ ਦਿਨ ਪਹਿਲਾਂ ਇੱਕ ਇਹਦੇ ਤੇ ਸਿਆਸਤ ਬਹੁਤ ਹੋਈ ਹੈ ਜੀ।
ਜੀ ਚਲੋ ਅਸੀਂ ਕਿਸੇ ਨੂੰ ਕੁਝ ਨਹੀਂ, ਕਿਉਂਕਿ ਤੁਸੀਂ ਸਾਨੂੰ ਦੇਖਦੇ ਆ ਲਗਾਤਾਰ 2 ਫਰਵਰੀ ਤੋਂ ਲੱਗੇ ਹੋਏ ਆ।
ਹਾਂਜੀ,
ਇੱਥੇ ਕਿਸੇ ਬੰਨੇ ਆਪਾਂ ਤੁਰ ਸਕਦੇ ਸੀ, ਲੰਘ ਸਕਦੇ ਸੀ, ਨਹੀਂ ਹੈ। ਇਹ ਸਾਰਾ ਕੁਝ ਹੋਇਆ ਕਿਉਂਕਿ ਸਾਡਾ ਸੁਭਾਅ ਨਹੀਂ, ਸਾਡਾ ਕੰਮ ਕੰਮ ਕਰਨਾ, ਨਾ ਕਿ ਜਿਹੜਾ ਹੈਗਾ ਉਹਦੇ ਵਾਸਤੇ ਵੀ ਅਸੀਂ ਇਹ ਕਰ ਦਾਂਗੇ। ਕੋਸ਼ਿਸ਼ ਕਰ ਰਹੇ ਹਾਂ, ਗੁਰੂ ਪਾਤਸ਼ਾਹ ਕਿਰਪਾ ਕਰਨ, ਗੁਰੂ ਨਾਨਕ ਪਾਤਸ਼ਾਹ ਮਿਹਰ ਕਰਨ, ਗੁਰਦੁਆਰਾ ਗਊ ਘਾਟ ਆ ਉੱਥੇ ਤੱਕ ਜਿਹੜਾ ਹੈਗਾ ਛੇਤੀ ਤੋਂ ਛੇਤੀ ਜਿਹੜਾ ਪਾਣੀ ਸਵੱਛ ਜਾਵੇ। ਤੇ ਜੇ ਉਹ ਪਾਣੀ ਬੰਦ ਹੋ ਗਿਆ ਤਾਂ ਉਦੋਂ ਮਗਰੋਂ ਜਿਹੜੇ ਹੈਗੇ, ਕਿਉਂਕਿ 650 MLD ਪਾਣੀ ਮਿਊਨਿਸਪਲ ਕਮੇਟੀ ਦਾ ਤੇ 800 MLD ਦਾ ਪ੍ਰਬੰਧ ਹੋਇਆ, ਤੇ ਜਿਹੜੇ ਇੰਡਸਟਰੀਅਲ ਤਿੰਨ ਟਰੀਟਮੈਂਟ ਪਲਾਂਟ ਲੱਗੇ ਆ, 50 MLD, 40 MLD ਤੇ 15 MLD, ਕਿਉਂਕਿ ਪਹਿਲਾਂ ਇੱਥੇ ਕੋਈ ਵੀ ਟਰੀਟਮੈਂਟ ਪਲਾਂਟ ਨਹੀਂ ਸੀ, ਨਾ 50 MLD ਸੀ, ਨਾ 40, ਨਾ 15। ਤੇ ਇੰਡਸਟਰੀਅਲ ਪਾਣੀ ਕਾਫੀ ਜਿਹੜਾ ਹੈਗਾ ਇਹਨਾਂ ਨੇ ਜਿਹੜਾ ਹੈਗਾ ਸਾਂਭ ਲਿਆ। ਤੇ ਜਿਹੜਾ ਮਿਊਨਿਸਪਲ ਕਮੇਟੀ ਦਾ ਇਹਨਾਂ ਦਾ ਵੀ ਜਿਹੜਾ ਹੈਗਾ 225 MLD treatment plant ਜਿਹੜਾ ਹੈ ਉਹ 125 MLD ਤੇ ਚੱਲਦਾ, ਜਦੋਂ ਕਿ ਇਹਨਾਂ ਦਾ 60-70 MLD ਪਾਣੀ ਹੈ ਜਿਹੜਾ ਵਿੱਚ ਇਸ ਵੇਲੇ ਨਾਲੇ 'ਚ ਡਿੱਗ ਰਿਹਾ। ਉਹਨੂੰ ਰੋਕਣਾ ਸਾਡੀ ਪ੍ਰਾਇਓਰਟੀ ਹੈ। ਉਹਦੇ ਵਾਸਤੇ ਅਸੀਂ ਹੁਣ ਵੀ ਖਹਿਰਾ ਸਾਹਿਬ ਦੇ ਨਾਲ ਮੀਟਿੰਗ ਕਰਕੇ ਉੱਥੇ ਟੈਂਪਰੇਰੀ ਅਸੀਂ ਕੀ ਕਰ ਸਕਦੇ ਹਾਂ ਤੇ ਉਹਦੇ ਨਾਲ ਹੀ ਜਿਹੜਾ ਹੈਗਾ ਜੇ ਉਹ ਕੇਸ ਸੋਲਵ ਹੁੰਦਾ ਤੇ ਉਹਦਾ ਪੱਕਾ ਹੱਲ ਵੀ ਜਿਹੜਾ ਹੋ ਜਾਵੇ, ਤਾਂ ਕਿ ਮਿਊਨਿਸਪਲ ਕਮੇਟੀ ਦਾ ਵੀ ਪਾਣੀ ਨਾ ਪਵੇ, ਇੰਡਸਟਰੀਅਲ ਪਾਣੀ ਜਿਹੜਾ ਵੀ ਕੋਈ ਪਾਉਂਦਾ ਉਹਦੇ ਉੱਤੇ ਜਿਹੜੀ ਹੈਗੀ ਉਹ ਸਖਤ ਨਿਗਾਹ। ਜੇ ਕੋਈ ਤੁਹਾਡੇ ਧਿਆਨ ਚ ਆਉਂਦਾ ਸੀ ਉਹ ਵੀ ਜਿਹੜਾ ਹੈਗਾ, ਕਿਉਂਕਿ ਪੋਲੂਸ਼ਨ ਕੰਟਰੋਲ ਬੋਰਡ ਦੇ ਨਾਲ ਜਾਂ ਕੋਈ ਧੂੰਆਂ ਨਿਕਲਦਾ ਚਿਮਨੀਆਂ ਚੋਂ, ਉਹ ਵੀ ਗੈਰ ਕਾਨੂੰਨੀ। ਅਸੀਂ ਇਹਨਾਂ ਨੂੰ ਆਪ ਵੀਡੀਓ ਕਰ ਕਰਕੇ ਇਹਨਾਂ ਨੂੰ ਭੇਜਦੇ ਹਾਂ ਵੀ ਇਹ ਜਿਹੜੀ ਹੈਗੀ ਇੰਡਸਟਰੀ ਧੂੰਆਂ ਫੈਲਾ ਰਹੀ ਹੈ। ਸੋ ਸਾਨੂੰ ਸਾਰਿਆਂ ਨੂੰ ਜਾਗਣਾ ਪਊਗਾ, ਹਰ ਬੰਦਾ ਹਰ ਥਾਂ ਤੇ ਜਾ ਨਹੀਂ ਸਕਦਾ, ਤੇ ਜਿੱਥੇ ਵੀ ਅਸੀਂ ਬੈਠੇ ਆ, ਜੇ ਜਿੱਥੇ ਵੀ ਕੁਝ ਹੋ ਰਿਹਾ ਗਲਤ ਹੋ ਰਿਹਾ, ਸਾਨੂੰ ਉਹਦੇ ਖਿਲਾਫ ਆਵਾਜ਼ ਵੀ ਉਠਾਉਣੀ ਚਾਹੀਦੀ ਹੈ ਤੇ ਉਹ ਗੈਰ ਕਾਨੂੰਨੀ ਰੁਕਣਾ ਵੀ ਚਾਹੀਦਾ।
ਠੀਕ ਹੈ ਜੀ। ਤੇ ਅੱਜ ਤੁਸੀਂ ਜਿੱਦਾਂ ਕਿ ਆ ਹੁਣ ਬੰਨ ਲਵਾ ਰਹੇ ਹੋ, ਬੰਦ ਕਰਾ ਰਹੇ ਹੋ ਆਹ, ਤੇ ਠੀਕ ਹੈ ਜੀ, ਹੁਣ ਨਿਰੰਤਰ।
ਜੀ ਕੱਲ ਨੂੰ ਵੀ ਇੱਥੇ ਹੀ ਆ, ਕਿਉਂਕਿ ਹੁਣ ਕੱਲ ਨੂੰ ਵੀ ਇੱਥੇ ਆ ਅਸੀਂ ਜਿਹੜਾ ਗੁਰਦੁਆਰਾ ਗਊ ਘਾਟ ਅਖੰਡ ਪਾਠ ਕੱਲ੍ਹ ਦੇ ਆਰੰਭ ਹੋਇਆ ਤੇ ਕੱਲ੍ਹ ਨੂੰ ਭੋਗ ਪਊਗਾ, ਕੱਲ੍ਹ ਨੂੰ ਵੀ ਅਸੀਂ ਇੱਥੇ ਰਹਿਣਾ। ਹੁਣ ਜਿਹੜਾ ਹੈਗਾ ਮਨੋਂ ਧਾਰ ਕੇ ਆਏ ਆ ਕਿ ਇਹਨੂੰ ਆਪਾਂ ਸਾਫ਼ ਕਰਨਾ।
ਜਿਹੜੀਆਂ ਡੇਅਰੀਆਂ ਹੈਗੀਆਂ, ਇਹਨਾਂ ਦਾ ਡਿਸਚਾਰਜ ਜਿਹੜਾ ਕਿ ਇਲੀਗਲੀ ਬਗੈਰ ਕਿਸੇ ਦੀ ਕੰਸੈਂਟ ਤੋਂ ਬੁੱਢੇ ਦਰਿਆ ਵਿੱਚ ਪਾਈਪਾਂ ਪਾ ਕੇ ਪਾਇਆ ਜਾ ਰਿਹਾ, ਅਸੀਂ ਇਹਨੂੰ ਅੱਜ ਤੋੜਨਾ ਹੈ। ਡਰੇਨੇਜ ਵਿਭਾਗ ਨਾਲ ਹੈਗਾ ਤੇ ਇਹ ਮੈਂ ਤੁਹਾਡੇ ਮਾਧਿਅਮ ਰਾਹੀਂ ਮੈਂ ਸਾਰੀ ਡੇਅਰੀਆਂ ਨੂੰ ਇੱਥੇ ਜਿਹੜੀਆਂ ਬਾਹਰ ਨੇ, ਇਹਨਾਂ ਨੂੰ ਕਹਿਣਾ ਚਾਹੁੰਦਾ ਕਿ ਅਸੀਂ ਹੁਣ ਡਰੇਨੇਜ ਕਨੈਕਸ਼ਨ ਤੁਹਾਡੇ ਕੱਟਤੇ ਨੇ। ਜੇਕਰ ਤੁਸੀਂ ਇਹਨੂੰ ਦੁਬਾਰਾ ਜੋੜੋਗੇ ਤੇ ਫਿਰ ਸਰਕਾਰੀ ਕੰਮ 'ਚ ਵਿਘਨ ਪਾਉਣ ਵਾਸਤੇ ਤੁਹਾਡੇ ਉੱਤੇ FIR ਕੀਤੀ ਜਾਏਗੀ। ਇਸ ਕਰਕੇ ਹਜੇ ਅਸੀਂ ਫੌਰੀ ਤੌਰ ਤੇ FIR ਨਹੀਂ ਕੀਤੀਆਂ, ਇਸ ਕਰਕੇ ਤੋੜਿਆ ਕਿ ਇਹਨੂੰ ਦੁਬਾਰਾ ਜੋੜਨ ਦੀ ਨਾ ਕੋਸ਼ਿਸ਼ ਕੀਤੀ ਜਾਵੇ, ਕਿਉਂਕਿ NGT ਵੱਲੋਂ ਸਾਨੂੰ ਸਖਤ ਨਿਰਦੇਸ਼ ਨੇ ਕਿ ਬੁੱਢੇ ਦਰਿਆ ਨੂੰ ਸਾਫ਼ ਤੇ ਸੁਥਰਾ ਰੱਖਣਾ ਹੈਗਾ। ਸੋ ਉਹਦੇ ਤਹਿਤ ਇਹ ਮੁਹਿੰਮ ਚਲਾਈ ਜਾ ਰਹੀ ਹੈ। ਸੋ ਇਹਨੂੰ ਅਸੀਂ ਅਮਲੀ ਜਾਮਾ ਬਣਾ ਰਹੇ ਹਾਂ।
ਠੀਕ ਹੈ ਜੀ। ਤੇ ਮਤਲਬ ਕਿ ਅੱਜ ਤੁਸੀਂ ਇੱਥੋਂ ਸ਼ੁਰੂਆਤ ਕਰਤੀ ਹੈ, ਅੱਜ ਜਿੱਥੇ ਤੱਕ ਡੈਰੀਆਂ ਹੈਗੀਆਂ ਉੱਥੇ ਤੱਕ ਪੂਰਾ ਬੰਦ ਹੋਏਗਾ ਜੀ?
ਤੇ ਜਿਹੜੀਆਂ ਮਿਊਨਿਸਪਲ ਲਿਮਿਟ ਤੋਂ ਬਾਹਰ ਡੇਅਰੀ ਨੇ, ਪਹਿਲਾਂ ਇੱਥੇ ਕਾਰਵਾਈ ਕਰਦੇ ਪਏ।
ਠੀਕ ਹੈ ਜੀ।
ਫਿਰ ਅਸੀਂ ਉਸ ਤੋਂ ਬਾਅਦ ਹੈਬੋਵਾਲ ਵਿਖੇ ਤਾਂ ਅਸੀਂ ਇੱਕ ਡੰਪ ਬਣਾਤੀ ਨੇ ਸਾਈਟਾਂ, ਜਿੱਥੇ ਅਸੀਂ ਗੋਹਾ ਜਿਹੜਾ ਬਾਇਓਗੈਸ ਪਲਾਂਟ 'ਚ ਨਹੀਂ ਜਾਂਦਾ, ਉਹ ਉੱਥੇ ਡੰਪ ਕਰ ਸਕਦੇ ਨੇ। ਇੱਦਾਂ ਇੱਕ ਸਾਈਟ ਤਾਜਪੁਰ ਵਿਖੇ ਵੀ ਅਸੀਂ ਸ਼ਨਾਖਤ ਕਰਕੇ ਉੱਥੇ ਵੀ ਸ਼ੁਰੂ ਕਰਾਂਗੇ, ਤਾਂ ਕਿ ਗੋਹਾ ਜਿਹੜਾ ਹੈਗਾ ਉਹ ਬੁੱਢੇ ਦਰਿਆ 'ਚ ਨਾ ਡਿੱਗੇ।
ਠੀਕ ਹੈ।
ਤੇ ਉਸ ਤੋਂ ਬਾਅਦ ਫਿਰ ਅਸੀਂ ਡਾਈਂਗ ਇੰਡਸਟਰੀ ਦਾ ਵੀ ਦੇਖਾਂਗੇ।
ਠੀਕ ਹੈ।
ਜਾਂ ਤਾਂ ਇਹਦਾ ਗੋਹਾ ਚੱਕੋ।
ਅਸੀਂ ਗੋਹਾ ਚੱਕਦੇ, ਟਰਾਲੀ ਲੱਗੀ, ਟਰਾਲੀ ਸਾਡੇ ਕੋਲ।
ਫਿਰ ਆਹ ਕਿੱਥੋਂ ਆ ਗਿਆ? ਆਹ ਤਾਂ ਭਰ ਦਿੱਤਾ, ਦਰਿਆ ਭਰਿਆ ਪਿਆ ਹੁਣ ਤਾਂ। ਬਾਬਾ ਜੀ, ਅਸੀਂ ਇੱਕ ਤਾਂ ਇਹਦੇ ਵਿੱਚੋਂ ਕੱਢ ਕੇ 30 MLD ਦਾ ਤੋਂ ਕਹਿੰਦੇ ਅਸੀਂ ਕਰ ਦਿੰਦੇ ਆ, ਉਹ ਜਿਹੜਾ ਉਹਦੇ ਵਿੱਚ ਪਾਉਂਦੇ ਆ ਨਾ, ਉਹੀ ਪੈਪ ਜੋੜ ਕੇ ਇਹਦੇ ਵਿੱਚ ਪੈ ਜੂਗਾ ਤੇ 30 MLD ਪਾਣੀ ਹੋਰ ਰਹਿ ਜਾਣਾ। ਉਹਦਾ ਉਹ ਬਣਾਉਂਦੇ ਸੀਗੇ ਵੀ ਜਿਹੜਾ ਹੈਗਾ 3 ਕਰੋੜ ਦਾ ਬਣਦਾ, ਜਾਂ ਇਹਦੇ ਇੱਥੇ ਉਹ ਲਾ ਕੇ ਉਹ ਉਹਨਾਂ ਇੱਕ ਬਣਾ ਰਹੇ ਆ, ਮੂਹਰੇ ਗੇਟ ਲੱਗ ਜਾਣ ਤੇ ਓਨਾ ਚਿਰ ਉਹ ਗੇਟਾਂ ਤੋਂ ਪਰਲੇ ਬੰਨੋਂ ਪਾਣੀ ਜਿਹੜਾ ਚੱਕ ਕੇ ਇਹਦੇ ਵਿੱਚ ਪਾ ਕੇ।
ਤੁਸੀਂ ਦੇਖ ਰਹੇ ਹੋ Live Punjabi TV.